ਹਰ ਸਾਲ ਵਾਂਗੂ ਸਿੱਖ ਕੌਮ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ, ਸੀਸ ਝੁਕਾਉਣ ਵਾਸਤੇ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ ਇਕੱਠੀ ਹੁੰਦੀ ਹੈ। ਆ ਜਿਹੜੇ ਦਿਨ ਹੈ, ਬੜੇ ਸਿੱਖ ਕੌਮ ਵਾਸਤੇ ਬੜੇ ਦੁੱਖ ਦੇ ਦਿਨ ਹੈ। ਤੋ ਅਸੀਂ ਵੀ ਅੱਜ ਐਜ਼ ਪਾਰਟੀ Shiromani Akali Dal ਦੇ ਪ੍ਰਧਾਨ ਹਰ ਸਾਲ ਵਾਂਗੂ ਅੱਜ ਚਮਕੌਰ ਸਾਹਿਬ ਆਏ ਹਾਂ ਸੀਸ ਝੁਕਾਉਣ ਵਾਸਤੇ। ਤੇ ਮੈਂ ਤਾਂ ਬੇਨਤੀ ਕਰਦਾ ਸਾਰੀ ਕੌਮ ਨੂੰ ਕਿ ਆਹ ਦਿਨਾਂ 'ਚ ਆਪਾਂ ਸ਼ਹਾਦਤ ਜੋ ਹੋਈ ਹੈ, ਉਹ ਆਪਾਂ ਅਰਦਾਸ ਬੇਨਤੀਆਂ ਕਰੀਏ ਕਿ ਕੌਮ ਨੂੰ ਬਲ ਬਖਸ਼ਣ। ਜਿਹੜੀ ਸਿੱਖ ਕੌਮ ਹੈ, ਇੱਕ ਛੋਟੀ ਨਵੀਂ ਕੌਮ ਹੈ, ਗਿਣਤੀ 'ਚ ਆਪਾਂ ਭਾਵੇਂ ਘੱਟ ਹੈ, ਪਰ ਗੁਰੂ ਮਹਾਰਾਜ ਦੀ ਇੰਨੀ ਬਖਸ਼ਿਸ਼ ਹੈ ਕਿ ਜਿੱਥੇ ਵੀ ਆਪਾਂ ਬਸੇ ਹਾਂ, ਆਪਾਂ ਚੜ੍ਹਦੀ ਕਲਾ 'ਚ ਹੈ। ਮਿਹਨਤ ਕਰਕੇ ਆਪਾਂ ਆਪਣਾ ਵੀ ਨਾਂ ਕਮਾਇਆ ਤੇ ਕੌਮ ਦਾ ਵੀ ਨਾਮ ਰੋਸ਼ਨ ਕੀਤਾ ਹੈ। ਸੋ Shiromani Akali Dal ਜੋ ਇੱਕ ਕੌਮ ਦੀ ਇੱਕ ਆਵਾਜ਼ ਹੈ, ਕੌਮ ਦਾ ਇੱਕ ਸੁਪਨਾ ਹੈ, ਕੌਮ ਦੀ ਇੱਕ ਜਾਨ ਹੈ। Shiromani Akali Dal ਸਿਆਸੀ ਪਾਰਟੀ ਨਹੀਂ ਕਹਿ ਸਕਦੇ, ਆਹ ਤਾਂ ਪੰਜਾਬੀਆਂ ਦੀ ਕੌਮ ਦੀ ਇੱਕ ਸੋਚ ਹੈ। Shiromani Akali Dal ਦੀ ਤਕੜਾ ਹੋਣਾ ਕੌਮ ਵਾਸਤੇ, ਪੰਜਾਬੀਆਂ ਵਾਸਤੇ ਬਹੁਤ ਜ਼ਰੂਰੀ ਹੈ।